9 ਜੁਲਾਈ 2025 ਨੂੰ ਸਵੇਰੇ ਲੁਧਿਆਣਾ ਦੇ ਆਰਤੀ ਚੌਂਕ ਦੇ ਕੋਲ ਦੋ ਬਾਈਕ ਸਵਾਰ ਆਉਂਦੇ ਨੇ ਤੇ ਇੱਕ ਬੋਰੀ ਸੁੱਟ ਜਾਂਦੇ ਨੇ। ਉਹ ਕਹਿੰਦੇ ਨੇ ਕਿ ਇਸ ਵਿੱਚ ਅੰਬ ਹੈ, ਪਰ ਜਦੋਂ ਫਿਰ ਉਸ ਬੋਰੀ ਨੂੰ ਪੁਲਿਸ ਆ ਕੇ ਖੋਲ੍ਹ ਕੇ ਦੇਖਦੀ ਹੈ ਤਾਂ ਪਤਾ ਲੱਗਦਾ ਕਿ ਇਸ ਵਿੱਚ ਅੰਬ ਨਹੀਂ, ਸਗੋਂ ਇਸ ਵਿੱਚ ਤਾਂ ਇੱਕ ਲੜਕੀ ਦੀ ਲਾਸ਼ ਹੈ। ਕੀ ਸੀ ਇਹ ਸਾਰੀ ਘਟਨਾ, ਕੀ ਸੀ ਇਹ ਸਾਰੀ ਕਹਾਣੀ, ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ ਪੰਜਾਬ ਦਾ ਜ਼ਿਲ੍ਹਾ ਲੁਧਿਆਣਾ, ਇਸ ਦਾ ਆਰਤੀ ਚੌਂਕ, ਆਰਤੀ ਚੌਂਕ ਦੇ ਨੇੜੇ ਤਕਰੀਬਨ 9-10 ਵਜੇ ਦੋ ਬਾਈਕ ਸਵਾਰ ਆਉਂਦੇ ਨੇ ਤੇ ਉਹਨਾਂ ਦੇ ਕੋਲ ਇੱਕ ਬੋਰੀ ਹੁੰਦੀ ਹੈ। ਉਸ ਬੋਰੀ ਦੇ ਵਿੱਚ ਇਦਾਂ ਲੱਗ ਰਿਹਾ ਸੀ ਜਿਵੇਂ ਕੁਝ ਭਰਿਆ ਹੋਵੇ। ਤਾਂ ਹੁਣ ਉਹ ਇੱਥੇ ਹੀ ਉਸ ਬੋਰੀ ਨੂੰ ਸੁੱਟ ਦਿੰਦੇ ਨੇ। ਸੁੱਟ ਕੇ ਜਦੋਂ ਉਹ ਇੱਥੋਂ ਜਾਣ ਲੱਗਦੇ ਨੇ ਤਾਂ ਇੱਕ ਬੰਦੇ ਦੀ ਨਿਗਾਹ ਉਹਨਾਂ ਉੱਪਰ ਹੁੰਦੀ ਹੈ ਤੇ ਉਹ ਉਹਨਾਂ ਨੂੰ ਰੋਕ ਲੈਂਦਾ ਹੈ ਤੇ ਪੁੱਛਦਾ ਕਿ ਇਸ ਬੋਰੀ ਦੇ ਵਿੱਚ ਕੀ ਹੈ। ਤਾਂ ਉਹ ਦੋਨੋਂ ਪ੍ਰਵਾਸੀ ਸੀ, ਉਹ ਕਹਿੰਦੇ ਨੇ ਕਿ इसमें आम है, गले हुए आम है। ਤਾਂ ਹੁਣ ਉਹ ਬੰਦਾ ਕਹਿੰਦਾ ਕਿ ਤੁਸੀਂ ਇੱਥੇ ਇਸ ਨੂੰ ਸੁੱਟ ਗਏ, ਇੱਥੋਂ ਮੁਸ਼ਕ ਆਵੇਗਾ, ਇਸ ਬੋਰੀ ਨੂੰ ਤੁਸੀਂ ਇੱਥੋਂ ਚੱਕੋ। ਪਰ ਅੱਗੋਂ ਉਹ ਕਹਿੰਦੇ ਨੇ ਕਿ ਅਸੀਂ ਨਹੀਂ ਚੱਕਦੇ। ਤਾਂ ਹੁਣ ਉਹ ਬੰਦਾ ਮੋਟਰਸਾਈਕਲ ਦੀ ਚਾਬੀ ਕੱਢ ਲੈਂਦਾ ਹੈ ਤੇ ਹੋਰ ਲੋਕ ਵੀ ਇੱਥੇ ਇਕੱਠੇ ਹੋ ਜਾਂਦੇ ਆ, ਇਹਨਾਂ ਦੀ ਵੀਡੀਓ ਬਣਾਉਣ ਲੱਗਦੇ ਆ ਤੇ ਹੁਣ ਇਹ ਕਹਿੰਦੇ ਆ ਕਿ ਅਸੀਂ ਇਸ ਬੋਰੀ ਨੂੰ ਚੱਕ ਲੈਂਦੇ ਆ। ਮੋਟਰਸਾਈਕਲ ਦੀ ਚਾਬੀ ਦੇ ਦਿੱਤੀ ਜਾਂਦੀ ਹੈ। ਇਹ ਬੋਰੀ ਨੂੰ ਚੱਕ ਕੇ ਉੱਥੇ ਨੇੜੇ ਹੀ ਫੇਰ ਸੁੱਟ ਜਾਂਦੇ ਨੇ। ਇਹਨਾਂ ਵਿੱਚ ਇੱਕ ਬੰਦਾ ਲੱਗ ਰਿਹਾ ਸੀ ਜਿਵੇਂ ਕੋਈ ਸਿਕਿਉਰਿਟੀ ਦਾ ਕੰਮ ਕਰਦਾ ਹੋਵੇ, ਉਸ ਦੀ ਉਮਰ ਲਗਭਗ 50-55 ਸਾਲ ਲੱਗਦੀ ਸੀ ਤੇ ਇੱਕ ਇਸ ਦੇ ਨਾਲ ਮੁੰਡਾ ਸੀ। ਜੋ ਮੁੰਡਾ ਹੁੰਦਾ ਉਹ ਬਾਈਕ ਲੈ ਕੇ ਇੱਥੋਂ ਫਰਾਰ ਹੋ ਜਾਂਦਾ ਤੇ ਜੋ ਉਹ 50-55 ਸਾਲ ਦਾ ਬੰਦਾ ਸੀ ਜਿਸ ਤੇ ਸਿਕਿਉਰਿਟੀ ਵਾਲੀ ਡਰੈਸ ਪਾਈ ਹੋਈ ਸੀ, ਉਹ ਵੀ ਇੱਥੋਂ ਪੈਦਲ ਹੀ ਨਿਕਲ ਜਾਂਦਾ ਹੈ। ਹੁਣ ਲੋਕਾਂ ਦਾ ਇਸ ਬੋਰੀ ਦੇ ਆਸੇ-ਪਾਸੇ ਇਕੱਠ ਹੋ ਜਾਂਦਾ ਹੈ। ਜੋ ਚਸ਼ਮਦੀਦ ਸੀ, ਉਹਨਾਂ ਨੇ ਬੋਰੀ ਨੂੰ ਪੈਰ ਲਗਾ ਕੇ ਦੇਖਿਆ ਤਾਂ ਉਹਨਾਂ ਨੂੰ ਲੱਗਿਆ ਕਿ ਇਸ ਵਿੱਚ ਅੰਬ ਨਹੀਂ, ਜਾਂ ਤਾਂ ਇਸ ਵਿੱਚ ਕੋਈ ਕੁੱਤਾ ਮਰਿਆ ਹੋਵੇਗਾ, ਉਸ ਨੂੰ ਪਾ ਕੇ ਇੱਥੇ ਸੁੱਟ ਗਏ, ਜਾਂ ਫਿਰ ਕੋਈ ਹੋਰ ਗੜਬੜ ਹੈ। ਹੁਣ ਆਰਤੀ ਚੌਂਕ ਤੇ ਜੋ ਨਾਕਾ ਲੱਗਿਆ ਹੁੰਦਾ ਹੈ, ਪੁਲਿਸ ਨੂੰ, ਉਸ ਪੁਲਿਸ ਨੂੰ ਸੂਚਿਤ ਕੀਤਾ ਜਾਂਦਾ, ਪੁਲਿਸ ਉੱਥੇ ਆਉਂਦੀ ਹੈ। ਪੁਲਿਸ ਆ ਕੇ ਜਦੋਂ ਇਸ ਬੋਰੀ ਨੂੰ ਖੋਲ੍ਹ ਕੇ ਦੇਖਦੀ ਹੈ ਤਾਂ ਇਸ ਵਿੱਚ ਪੁਲਿਸ ਨੂੰ ਇੱਕ ਲਾਸ਼ ਦੇ ਪੈਰ ਦਿਖਾਈ ਦਿੰਦੇ ਨੇ। ਹੁਣ ਜਦੋਂ ਬੋਰੀ ਨੂੰ ਚੰਗੀ ਤਰ੍ਹਾਂ ਖੋਲ੍ਹ ਕੇ ਦੇਖਿਆ ਜਾਂਦਾ ਤਾਂ ਇਸ ਵਿੱਚ ਇੱਕ ਕੁੜੀ ਦੀ ਲਾਸ਼ ਸੀ, ਜਿਸ ਦੀ ਉਮਰ ਲਗਭਗ 25 ਸਾਲ ਲੱਗ ਰਹੀ ਸੀ। ਹੁਣ ਇਹ ਲਾਸ਼ ਦੇਖ ਕੇ ਸਭ ਦੇ ਹੋਸ਼ ਉੱਡ ਜਾਂਦੇ ਨੇ। ਸਭ ਸੋਚਣ ਲਈ ਮਜਬੂਰ ਹੋ ਜਾਂਦੇ ਆ ਕਿ ਸ਼ਰੇਆਮ ਇੱਕ ਕੁੜੀ ਦਾ ਕਤਲ ਕਰਕੇ ਕੋਈ ਐਦਾਂ ਲਾਸ਼ ਨੂੰ ਕਿਵੇਂ ਸੁੱਟ ਸਕਦਾ ਹੈ।
ਪੁਲਿਸ ਦੇ ਵੀ ਹੱਥਾਂ ਪੈਰਾਂ ਦੀ ਪੈ ਜਾਂਦੀ ਹੈ। ਪੁਲਿਸ ਹੁਣ ਸੀਸੀਟੀਵੀ ਕੈਮਰੇ ਦੇਖਦੀ ਹੈ, ਕਿਉਂਕਿ ਪੁਲਿਸ ਦੇ ਅੱਗੇ ਇਹੀ ਸਵਾਲ ਸੀ ਕਿ ਉਹ ਬੰਦੇ ਕੌਣ ਸੀ ਜੋ ਇੱਥੇ ਬੋਰੀ ਸਿੱਟ ਕੇ ਗਏ ਨੇ ਤੇ ਇਹ ਕੁੜੀ ਕੌਣ ਹੈ, ਇਸ ਦਾ ਕਤਲ ਕੀਤਾ ਜਾਂ ਇਸ ਨਾਲ ਕੋਈ ਹੋਰ ਘਟਨਾ ਹੋਈ ਹੈ। ਜਾਣੀ ਕਈ ਸਵਾਲ ਲੋਕ ਪੁਲਿਸ ਦੇ ਸਾਹਮਣੇ ਸੀ। ਪੁਲਿਸ ਸੀਸੀਟੀਵੀ ਕੈਮਰੇ ਦੇਖਦੀ ਹੈ ਤਾਂ ਪੁਲਿਸ ਨੂੰ ਉਹ ਬੰਦਾ ਵੀ ਨਜ਼ਰ ਆਉਂਦਾ ਹੈ ਤੇ ਉਸ ਦਾ ਮੋਟਰਸਾਈਕਲ ਵੀ ਨਜ਼ਰ ਆਉਂਦਾ ਹੈ ਤੇ ਉਹਨਾਂ ਬੰਦਿਆਂ ਦੀ ਵੀਡੀਓ ਵੀ ਕਈ ਲੋਕਾਂ ਨੇ ਬਣਾਈ ਸੀ। ਹੁਣ 4 ਘੰਟਿਆਂ ਦੇ ਵਿੱਚ ਵਿੱਚ ਇਹ ਜੋ ਬੰਦੇ ਹੁੰਦੇ ਆ, ਇਹਨਾਂ ਨੂੰ ਪੁਲਿਸ ਹਿਰਾਸਤ ਦੇ ਵਿੱਚ ਲੈ ਲੈਂਦੀ ਹੈ। ਹੁਣ ਇਹਨਾਂ ਤੋਂ ਪੁੱਛਗਿੱਛ ਕਰਦੀ ਹੈ ਤੇ ਜੋ ਕਹਾਣੀ ਨਿਕਲ ਕੇ ਆਉਂਦੀ ਹੈ, ਉਹ ਸੁਣ ਕੇ ਸਭ ਦੇ ਹੋਸ਼ ਉੱਡ ਜਾਂਦੇ ਆ। ਦਰਅਸਲ ਇਹ ਜੋ ਮਰਨ ਵਾਲੀ ਕੁੜੀ ਸੀ, ਇਸ ਦਾ ਨਾਂ ਰੇਸ਼ਮਾ ਸੀ, ਜਿਸ ਦੀ ਉਮਰ ਲਗਭਗ 25 ਸਾਲ ਸੀ। ਇਹ ਲੁਧਿਆਣਾ ਦੇ ਵਿੱਚ ਆਪਣੇ ਸੱਸ ਤੇ ਸਹੁਰਾ ਦੇ ਨਾਲ ਰਹਿੰਦੀ ਸੀ। ਇਸ ਦੇ ਪਤੀ ਦਾ ਨਾਂ ਅਰਵਿੰਦ ਸੀ, ਉਹ ਲਖਨਊ ਦੇ ਵਿੱਚ ਨੌਕਰੀ ਕਰਦਾ ਸੀ। ਪਹਿਲਾਂ ਤਾਂ ਰੇਸ਼ਮਾ ਅਰਵਿੰਦ ਦੇ ਕੋਲ ਰਹਿੰਦੀ ਸੀ, ਪਰ ਉਸ ਤੋਂ ਬਾਅਦ ਇਹ ਲੁਧਿਆਣੇ ਆ ਜਾਂਦੀ ਹੈ। ਲੁਧਿਆਣੇ ਕੋਈ ਕੰਮ ਕਰਨ ਲੱਗਦੀ ਹੈ। ਤਾਂ ਜੋ ਰੇਸ਼ਮਾ ਸੀ, ਉਹ ਰਾਤ ਨੂੰ ਲੇਟ ਆਉਂਦੀ ਸੀ। ਹੁਣ ਜੋ ਇਸ ਦੇ ਸੱਸ ਸਹੁਰਾ ਸੀ, ਉਹ ਇਸ ਉੱਪਰ ਉਂਗਲੀਆਂ ਉਠਾਉਂਦੇ ਸੀ ਕਿ ਤੂੰ ਲੇਟ ਕਿਉਂ ਆਉਣੀ ਹੈ, ਤੂੰ ਕਿੱਥੇ ਜਾਨੀ ਹੈ। ਜਾਣੀ ਸੱਸ ਸਹੁਰੇ ਨੂੰ ਰੇਸ਼ਮਾ ਦੇ ਕਰੈਕਟਰ ਉੱਤੇ ਸ਼ੱਕ ਸੀ ਕਿ ਇਹ ਗਲਤ ਹੈ। ਇਹਨਾਂ ਦੇ ਵਿੱਚ ਇਸ ਗੱਲ ਨੂੰ ਲੈ ਕੇ ਲਗਭਗ ਰੋਜ਼ਾਨਾ ਹੀ ਝਗੜਾ ਹੁੰਦਾ ਸੀ। ਹੁਣ 8 ਜੁਲਾਈ 2025 ਨੂੰ ਰਾਤ ਨੂੰ ਫੇਰ ਰੇਸ਼ਮਾ ਲੇਟ ਆਉਂਦੀ ਹੈ, ਤਾਂ ਹੁਣ ਰੇਸ਼ਮਾ ਦਾ ਸਹੁਰਾ ਫੇਰ ਰੇਸ਼ਮਾ ਨੂੰ ਪੁੱਛਦਾ ਕਿ ਤੂੰ ਕਿੱਥੋਂ ਆਈ ਆਂ, ਕਿੱਥੇ ਗਈ ਸੀ? ਪਰ ਫੇਰ ਇਹਨਾਂ ਦੇ ਵਿੱਚ ਝਗੜਾ ਹੁੰਦਾ ਹੈ, ਲੜਾਈ ਹੁੰਦੀ ਹੈ। ਹੁਣ ਫਿਰ ਜੋ ਰੇਸ਼ਮਾ ਦਾ ਸਹੁਰਾ ਹੁੰਦਾ ਹੈ, ਉਹ ਰੇਸ਼ਮਾ ਦਾ ਗਲ ਦੱਬ ਦਿੰਦਾ ਹੈ ਤੇ ਰੇਸ਼ਮਾ ਦੀ ਸੱਸ ਰੇਸ਼ਮਾ ਦੇ ਪੈਰ ਫੜ ਲੈਂਦੀ ਹੈ। ਜਦੋਂ ਉਸ ਦਾ ਗਲ ਦੱਬਦਾ ਹੈ ਤਾਂ ਰੇਸ਼ਮਾ ਦੀ ਮੌਤ ਹੋ ਜਾਂਦੀ ਹੈ। ਹੁਣ ਇਹਨਾਂ ਦੇ ਸਾਹਮਣੇ ਸਭ ਤੋਂ ਵੱਡਾ ਸਵਾਲ ਇਹ ਸੀ ਕਿ ਆਖਰ ਰੇਸ਼ਮਾ ਦੀ ਲਾਸ਼ ਦਾ ਕੀ ਕੀਤਾ ਜਾਵੇ। ਤਾਂ ਜੋ ਰੇਸ਼ਮਾ ਦਾ ਸਹੁਰਾ ਹੁੰਦਾ, ਉਹ ਆਪਣੇ ਪਿੰਡ ਦਾ, ਕਿਉਂਕਿ ਇਹ ਪ੍ਰਵਾਸੀ ਸੀ, ਇਹ ਯੂਪੀ ਦੇ ਰਹਿਣ ਵਾਲੇ ਸੀ, ਉਸ ਦੇ ਪਿੰਡ ਦਾ ਇੱਕ ਮੁੰਡਾ ਇੱਥੇ ਆਉਂਦਾ ਅਜੇ, ਉਸ ਨੂੰ ਬੁਲਾਉਂਦਾ ਹੈ ਤੇ ਉਸ ਨੂੰ ਕਹਿੰਦਾ ਹੈ ਕਿ ਆਹ ਬੋਰੀ ਆਪਾਂ ਕਿਤੇ ਸਿੱਟ ਕੇ ਆਉਣੀ ਹੈ, ਇਸ ਵਿੱਚ ਅੰਬ ਨੇ। ਜਾਣੀ ਅਜੇ ਨੂੰ ਵੀ ਨਹੀਂ ਪਤਾ ਹੁੰਦਾ ਕਿ ਇਸ ਵਿੱਚ ਲਾਸ਼ ਹੈ। ਉਸ ਤੋਂ ਬਾਅਦ ਇਹ ਆਰਤੀ ਚੌਂਕ ਵੱਲ ਜਾਂਦੇ ਨੇ ਤੇ ਉੱਥੇ ਜਾ ਕੇ ਬੋਰੀ ਸੁੱਟ ਦਿੰਦੇ ਨੇ। ਪਰ ਲੋਕ ਵਿਰੋਧ ਕਰਦੇ ਨੇ ਕਿ ਤੁਸੀਂ ਇੱਥੇ ਇਹ ਬੋਰੀ ਸਿੱਟ ਗਏ, ਇੱਥੇ ਇਹ ਕੂੜਾ ਸਿੱਟ ਗਏ, ਇੱਥੋਂ ਮੁਸ਼ਕ ਆਵੇਗਾ। ਪਰ ਲੋਕਾਂ ਨੂੰ ਇਹ ਨਹੀਂ ਪਤਾ ਸੀ ਕਿ ਇਸ ਬੋਰੀ ਦੇ ਵਿੱਚ ਅੰਬ ਨਹੀਂ, ਇਸ ਬੋਰੀ ਦੇ ਵਿੱਚ ਤਾਂ ਲਾਸ਼ ਹੈ। ਪੁਲਿਸ ਵੱਲੋਂ ਇਹਨਾਂ ਤਿੰਨਾਂ ਨੂੰ ਗ੍ਰਿਫਤਾਰ ਕਰ ਲਿੱਤਾ ਜਾਂਦਾ ਹੈ ਤੇ BNS ਦੀ ਧਾਰਾ 103 ਦੇ ਅਧੀਨ ਇਹਨਾਂ ਉੱਪਰ ਕੇਸ ਦਰਜ ਕਰ ਲਿੱਤਾ ਜਾਂਦਾ ਹੈ। ਹੁਣ ਦੇਖਣਾ ਹੋਵੇਗਾ ਕਿ ਜਦੋਂ ਇਹਨਾਂ ਉੱਪਰ ਕੇਸ ਚੱਲੇਗਾ ਤਾਂ ਅਦਾਲਤ ਵੱਲੋਂ ਇਹਨਾਂ ਨੂੰ ਕੀ ਸਜ਼ਾ ਸੁਣਾਈ ਜਾਂਦੀ ਹੈ। ਸੋ ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ ਹੈ, ਤੁਹਾਨੂੰ ਸਤਰਕ ਕਰਨਾ ਹੈ ਕਿ ਕਿੱਦਾਂ ਕਿੱਦਾਂ ਦੇ ਕ੍ਰਾਈਮ, ਕਿੱਦਾਂ ਕਿੱਦਾਂ ਦੀਆਂ ਘਟਨਾਵਾਂ ਆਪਣੇ ਸਮਾਜ ਦੇ ਵਿੱਚ, ਆਪਣੇ ਆਲੇ ਦੁਆਲੇ ਦੇ ਵਿੱਚ ਹੋ ਰਹੀਆਂ, ਕਿਵੇਂ ਬੇਖੌਫ ਹੋ ਕੇ, ਬੇਡਰ ਹੋ ਕੇ ਇੱਕ ਕੁੜੀ ਦਾ ਕਤਲ ਕਰ ਦਿੱਤਾ ਜਾਂਦਾ ਹੈ ਤੇ ਉਸ ਤੋਂ ਬਾਅਦ ਫਿਰ ਉਸ ਦੀ ਲਾਸ਼ ਨੂੰ ਸਰੇ ਬਾਜ਼ਾਰ ਦੇ ਵਿੱਚ ਹੀ ਬੋਰੀ ਵਿੱਚ ਪਾ ਕੇ ਸੁੱਟ ਦਿੱਤਾ ਜਾਂਦਾ ਹੈ, ਜਿਵੇਂ ਕਿ ਜੰਗਲ ਰਾਜ ਹੋਵੇ, ਜਿਵੇਂ ਕਿ ਕੋਈ ਆਸੇ-ਪਾਸੇ ਹੀ ਨਾ ਹੋਵੇ। ਪਰ ਪੁਲਿਸ ਨੇ ਇਸ ਕੇਸ ਨੂੰ 4 ਘੰਟਿਆਂ ਦੇ ਵਿੱਚ ਹੀ ਸੁਲਝਾ ਲਿਆ ਅਤੇ ਜੋ ਅਪਰਾਧੀ ਸੀ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ। ਸੋ ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।